ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਮੈਂ ਜਗਮੀਤ ਸਿੰਘ ਬੇਗੂ ਵਾਲੇ ਤੋਂ। ਤੇ ਅੱਜ 13 ਫਰਵਰੀ 2025 ਸ਼ਾਮ ਦਾ ਟਾਈਮ ਆ ਜੀ। ਤੇ ਅੱਗੇ ਮੈਂ ਕਣਕ ਕਈ ਵੀਰ ਭਰਾਵਾਂ ਨੂੰ ਦਿੰਨਾ, ਫਰੀਦਕੋਟ ਵੀ, ਕੋਟਕਪੂਰੇ ਵੀ, ਇੱਧਰ ਫਾਜ਼ਿਲਕਾ ਆ, ਗੁਰੂ ਹਰਸਹਾਏ ਵੱਲ। ਤੇ ਜਿਹੜੇ ਭਰਾਵਾਂ ਨੇ ਕਣਕ ਲੈਣੀ ਹੋਵੇ ਨਾ, ਅਸਲ 'ਚ ਹੁਣ ਆ ਕੇ ਦੇਖਿਆ ਕਰੋ। ਤੇ ਆਹ ਦੇਖੋ, ਹੁਣ ਤੁਹਾਨੂੰ ਦੱਸੂਗੀ ਵੀ ਜਿਹੜੀ ਆਹ ਵਾਲੀ ਕਣਕ ਇਹ ਮੇਰੀ ਹੈ, ਇਹਦਾ ਰੰਗ ਪੀਲਾ। ਆਹ ਦੂਸਰੇ ਬਾਈਆਂ ਦੀ ਆ। ਖਾਦਾਂ ਦਾ ਜਿਹੜੀਆਂ ਘੱਟ ਪਾਈਆਂ ਜਾਂ ਥੋੜ੍ਹੀਆਂ ਪਾਈਆਂ, ਹੁਣ ਪਤਾ ਲੱਗਦਾ। ਆਹ ਦੇਖੋ ਜੀ, ਇਹਦੇ ਵਿੱਚ ਐ ਸਿੱਧੀ ਜਗ੍ਹਾ ਦਿਖਦੀ, ਸਿੱਧੀ ਖੜ੍ਹੀ ਹੈ ਇਹ। ਇਹਦਾ ਰੰਗ ਉਹ ਦੇਖੋ, ਹੁਣ ਆਪਾਂ ਨੂੰ ਪਤਾ ਲੱਗਦਾ ਉਸ ਕਣਕ ਨਾਲੋਂ ਇਹਦਾ ਰੰਗ ਤਕਰੀਬਨ, ਇਹ ਹੁਣ ਨਹੀਂ, ਜਦੋਂ ਦੀ ਬੀਜੀ ਆ ਉਦੋਂ ਦਾ ਹੀ ਰੰਗ ਇਹਦਾ ਪੀਲਾ ਰਹਿੰਦਾ ਹੈ ਜੀ। ਤੇ ਘੱਟ ਖਾਦ ਪਾਉਣ ਨਾਲ ਇਹਦਾ ਰੰਗ ਦਾ ਫਰਕ ਰਹੂਗਾ ਹੀ ਰਹੂਗਾ। ਝੋਨਾ ਵੀ ਮੇਰਾ ਇਸ ਤਰ੍ਹਾਂ ਹੀ ਹੁੰਦਾ। ਤੇ ਪਰਾਲੀ ਇਹਦੇ 'ਚ ਆਪਾਂ ਸਾਰੀ ਬੜੇ ਸਾਲ ਹੋ ਗਏ ਵਾਹੁੰਦੇ ਆ। ਤੇ ਜੇ ਕਿਸੇ ਵੀਰ ਭਰਾ ਨੇ ਕਣਕ ਕੁਣਕ ਲੈਣੀ ਆ ਨਾ, ਤੇ ਉਦੋਂ ਉਵੇਂ ਨਾ ਲਿਆ ਕਰੋ। ਹੁਣ ਤੁਸੀਂ ਖੇਤ ਜ਼ਰੂਰ ਆ ਕੇ ਚੈੱਕ ਕਰੋ ਇੱਕ ਵਾਰ, ਜਿੱਥੋਂ ਵੀ ਕਿਸੇ ਭੈਣ ਭਰਾ ਤੋਂ ਲੈਣੀ ਆ, ਹੈਂ ਜੀ। ਤੇ ਇਹ ਮੇਰਾ ਵੀਰ ਸਾਰਿਆਂ ਨੂੰ ਰਿਕੁਐਸਟ ਆ, ਜਿਹੜੇ ਭਰਾ ਮੇਰੇ ਤੋਂ ਕਣਕ ਲੈਂਦੇ ਆ ਤੇ ਉਹ ਇੱਕ ਵਾਰ ਖੇਤ ਨੂੰ ਜ਼ਰੂਰ ਨਿਗਾਹ ਮਾਰ ਕੇ ਜਾਣ, ਤੇ ਤੁਹਾਨੂੰ ਮੈਂ ਆਸੇ-ਪਾਸੇ ਦੇ ਖੇਤਾਂ 'ਚ ਤੇ ਆਪਣੇ ਖੇਤ 'ਚ ਫਰਕ, ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਮੈਂ ਆਪਦਾ ਕਹਿਣਾ ਵੀ ਮੈਂ ਆਪਦੇ ਆਪ ਨੂੰ ਕਾਫੀ ਸੁਧਾਰ ਲਿਆ ਇਹ ਆਪਦੀ ਜ਼ਮੀਨ ਨੂੰ। ਤੇ ਜਿਹੜੇ ਭਰਾਵਾਂ ਨੇ ਕਣਕ ਲੈਣੀ ਤੇ ਹੁਣ ਮੇਰੇ ਕੋਲ ਗੇੜਾ ਜ਼ਰੂਰ ਮਾਰਨ ਤੇ ਕਣਕ ਖੇਤ 'ਚ ਖੜ੍ਹੀ ਦੇਖ ਕੇ ਜਾਣ। ਮਿਹਰਬਾਨੀ ਜੀ।